ਦੱਖਣੀ ਕੋਰੀਆਈ ਸੈਨਾ ਦਾ ਕਹਿਣਾ ਹੈ ਕਿ ਉੱਤਰ ਕੋਰੀਆ ਨੇ ਇੱਕ ਬਲਿਸਟਿਕ ਮਿਸਾਈਲ ਦਾ ਪ੍ਰੀਖਣ ਕੀਤਾ ਹੈ। BBC ਦੀ ਖਬਰ ਦੇ ਮੁਤਾਬਕ ਦੱਖਣੀ ਕੋਰੀਆ ਦੇ ਅਧਿਕਾਰੀ ਨੇ ਦੱਸਿਆ ਕਿ ਇਸ ਦੀ ਦਿਸ਼ਾ ਪੂਰਬ ਵਿੱਚ ਜਾਪਾਨੀ ਸਾਗਰ ਵੱਲ 500 ਕਿਲੋਮੀਟਰ ਤੱਕ ਸੀ। ਅਮਰੀਕੀ ਅਦਾਲਤ ਵੱਲੋਂ ਟਰੰਪ ਦੇ ਵਿਵਾਦਿਤ ਫੈਸਲੇ ਤੇ ਰੋਕ ਲਗਾਏ ਜਾਣ ਦੇ ਬਾਅਦ ਹੁਣ ਰਾਸ਼ਟਰਪਤੀ ਅਗਲੇ ਹਫ਼ਤੇ ਨਵੇਂ ਕਾਰਜਕਾਰੀ ਹੁਕਮਾਂ ਤੇ ਦਸਤਖਤ ਕਰਨ ਬਾਰੇ ਵਿਚਾਰ ਕਰ ਰਹੇ ਨੇ। ਟਰੰਪ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਇਹ ਜੰਗ ਜਿੱਤ ਕੇ ਰਹਾਂਗੇ। ਸਾਡੇ ਕੋਲ ਬਿਲਕੁਲ ਨਵੇਂ ਹੁਕਮ ਜਾਰੀ ਕਰਨ ਸਮੇਤ ਹੋਰ ਵੀ ਕਈ ਰਾਹ ਨੇ। ਇਰਾਕ ਦੀ ਰਾਜਧਾਨੀ ਬਗਦਾਦ ਵਿੱਚ ਸ਼ੀਆ ਧਰਮਗੁਰੂ ਦੇ ਸਮਰਥਕਾਂ ਤੇ ਪੁਲਿਸ ਦੇ ਵਿੱਚ ਹੋਈਆਂ ਝੜਪਾਂ ਦੌਰਾਨ ਘੱਟੋ-ਘੱਟ 5 ਲੋਕ ਮਾਰੇ ਗਏ। BBC ਦੀ ਖਬਰ ਦੇ ਮੁਤਾਬਕ ਹਿੰਸਕ ਝੜਪਾਂ ਦੇ ਕੁਝ ਘੰਟੇ ਬਾਅਦ ਬਗਦਾਦ ਦੇ ਸੁਰੱਖਿਅਤ ਇਲਾਕੇ ਗ੍ਰੀਨ ਜ਼ੋਨ ਦੇ ਵਿੱਚ ਵੀ ਕਈ ਰਾਕਟ ਦਾਗੇ ਗਏ। ਅਫਗਾਨਿਸਤਾਨ ਦੇ ਹੇਲਮੰਡ ਸੂਬੇ ਦੀ ਰਾਜਧਾਨੀ ਵਿੱਚ ਇੱਕ ਆਤਮਘਾਤੀ ਕਾਰ ਬੰਬ ਧਮਾਕਾ ਹੋਇਆ। ਸੂਬੇ ਦੇ ਗਵਰਨਰ ਨੇ BBC ਨੂੰ ਦੱਸਿਆ ਕਿ ਹਮਲੇ ਵਿੱਚ ਘੱਟੋ-ਘੱਟ 6 ਲੋਕਾਂ ਦੀ ਮੌਤ ਹੋ ਗਈ, ਜਦਕਿ 20 ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਬੀਤੇ ਦਿਨ ਜਿਸ ਵੇਲੇ ਧਮਾਕਾ ਹੋਇਆ, ਉਸ ਸਮੇਂ ਲੋਕ ਤਨਖਾਹ ਲੈਣ ਲਈ ਬੈਂਕ ਸਾਹਮਣੇ ਲਾਈਨ 'ਚ ਖੜੇ ਸਨ। ਗ੍ਰੀਸ ਦੇ ਥੇਸਾਲੋਨੀਕੀ ਸ਼ਹਿਰ ਵਿੱਚ ਕਰੀਬ 70,000 ਲੋਕਾਂ ਨੂੰ ਸੁਰੱਖਿਅਤ ਥਾਂ ਤੇ ਲਿਜਾਇਆ ਜਾ ਰਿਹਾ ਹੈ ਤਾਂ ਕਿ ਦੂਜੇ ਵਿਸ਼ਵ ਯੁੱਧ ਦੇ ਸਮੇਂ ਦੇ ਇੱਕ ਬੰਬ ਨੂੰ ਨਸ਼ਟ ਕੀਤਾ ਜਾ ਸਕੇ। BBC ਦੀ ਖਬਰ ਦੇ ਮੁਤਾਬਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਬੰਬ 500 ਪਾਉਂਡ ਵਜ਼ਨੀ ਹੈ, ਜੋ ਗ੍ਰੀਸ ਵਿੱਚ ਹੁਣ ਤੱਕ ਦਾ ਮਿਲਿਆ ਸਭ ਤੋਂ ਵੱਡਾ ਬੰਬ ਹੋ ਸਕਦਾ ਹੈ। ਨਿਊਜ਼ੀਲੈਂਡ ਦੇ ਫੇਅਰਵੈਲ ਸਪਿਟ ਸਮੁੰਦਰੀ ਕੰਢੇ ਤੇ ਫਸੀਆਂ 200 ਦੇ ਕਰੀਬ ਮੱਛੀਆਂ ਨੂੰ ਲਹਿਰਾਂ ਦੀ ਮਦਦ ਨਾਲ ਸਮੁੰਦਰ 'ਚ ਧਕੇਲਿਆ ਗਿਆ। ਦਰਅਸਲ ਵੀਰਵਾਰ ਰਾਤ ਕਰੀਬ 400 ਤੋਂ ਵਧੇਰੇ ਵੇਲ ਮੱਛੀਆਂ ਸਮੁੰਦਰੀ ਕੰਢੇ ਤੇ ਆ ਗਈਆਂ ਸਨ ਅਤੇ ਇੱਥੇ ਫਸ ਗਈਆਂ। ਇਹਨਾਂ ਵਿੱਚੋਂ 200 ਦੇ ਕਰੀਬ ਵੇਲ ਮੱਛੀਆਂ ਦੀ ਮੌਤ ਵੀ ਹੋ ਗਈ ਸੀ।